ਪੰਜਾਬ ਦੇ ਵਿੱਚ ਹੜ੍ਹ ਦੇ ਪਾਣੀ ਦੇ ਕਰਕੇ 8 ਲੋਕਾਂ ਦੀ ਮੌਤ ਹੋ ਗਈ ਆ, 3 ਲੋਕ ਹਾਲੇ ਤੱਕ ਲਾਪਤਾ। ਇਸ ਵੇਲੇ ਤੱਕ ਅੱਧਾ ਸੈਂਕੜਾ ਪਸ਼ੂ ਮਰ ਚੁੱਕੇ ਆ। 2 ਲੱਖ ਏਕੜ ਫਸਲ ਪਾਣੀ ਦੇ ਨਾਲ ਬਰਬਾਦ ਹੋ ਗਈ ਆ। ਇਸ ਵੇਲੇ ਤੱਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਆ ਜਿਹੜੇ ਉਹ ਡੁੱਬ ਚੁੱਕੇ ਆ, ਕਿਉਂਕਿ ਡੁੱਬ ਚੁੱਕੇ ਤੋਂ ਭਾਵ ਇਹ ਢਹਿ ਵੀ ਚੁੱਕੇ ਆ। ਵੈਸੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਡੁੱਬ ਚੁੱਕੇ ਪਾਣੀ ਦੇ ਵਿੱਚ। 800 ਤੋਂ ਵੱਧ ਪਿੰਡ ਆ ਜਿਹੜੇ ਉਹ ਇਸ ਵੇਲੇ ਪਾਣੀ ਦੀ ਮਾਰ ਦੇ ਵਿੱਚ ਆ ਤੇ ਲੋਕਾਂ ਦਾ ਤਰਾਹ ਨਿਕਲਿਆ ਪਿਆ। ਰਾਜਨੀਤਿਕ ਲੋਕ ਸੱਚੇ ਦਿਲੋਂ ਵੀ ਕੁਝ ਸੋਚਦੇ ਆ, ਕੁਝ ਕੁ ਡਰਾਮੇਬਾਜ਼ੀ ਵੀ ਕਰੀ ਜਾਂਦੇ ਆ। ਲੰਘੇ ਕੱਲ ਮੈਂ ਵੀਡੀਓ ਦੇਖੀਆਂ, ਵੀਡੀਓ ਦੇ ਵਿੱਚ ਲੋਕਾਂ ਨੇ ਇਹ ਗੱਲ ਕਹੀ ਆ ਕਿ ਪਖੰਡ ਕਰਦੇ ਨੇਤਾ ਆ ਕੇ ਕਈ। ਉਹ ਕਿਸ਼ਤੀ ਦੇ ਵਿੱਚ ਬੈਠ ਕੇ ਮਟਰ ਗਸ਼ਤੀ ਕਰਨ ਨਿਕਲ ਜਾਂਦੇ ਵੀ ਜਿਵੇਂ ਇੱਥੇ ਝੀਲ ਤੇ ਗੇੜਾ ਕੱਢਣ ਚੱਲੇ ਹੁੰਨੇ ਆ। ਉਹਨਾਂ ਦੇ ਮਨ ਦੇ ਵਿੱਚ ਕੋਈ ਸਾਡੇ ਲਈ ਫਿਕਰ ਨਹੀਂਗਾ, ਉਹਨਾਂ ਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਸਾਡਾ ਬਣੀ ਕੀ ਜਾਂਦਾ। ਉਹ ਆਉਂਦੇ ਆ, ਭਲਵਾਨੀ ਗੇੜਾ ਦੇ ਕੇ ਚਲੇ ਜਾਂਦੇ ਆ, ਪਰ ਹਾਂ ਕੁਝ ਕੁ ਸਾਡੀ ਮਦਦ ਵੀ ਕਰਦੇ ਹਨ। ਜਿਹੜੇ ਭਾਈ ਮਦਦ ਕਰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੂੰ ਰੀਲਾਂ ਰੂਲਾਂ ਪਿਆਰੀਆਂ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਕੋਈ ਹੋਰ ਕੰਮ ਕਰ ਲਓ, ਤੁਸੀਂ ਇੱਥੇ ਨਾ ਆਓ, ਕਿਉਂਕਿ ਇੱਥੇ ਕਿਹੜਾ ਮਜਮਾ ਲੱਗਾ, ਇੱਥੇ ਤਾਂ ਲੋਕ ਮਰ ਰਹੇ ਆ ਤੇ ਮਰਦਿਆਂ ਨੂੰ ਬਚਾਉਣ ਦੇ ਵਿੱਚ ਨਹੀਂ ਜੇ ਯੋਗਦਾਨ ਪਾ ਸਕਦੇ, ਫਿਰ ਤੁਹਾਨੂੰ ਰਗੜ ਕੇ ਫੋੜੇ ਤੇ ਲਾਉਣਾ। ਇਸ ਕਰਕੇ ਚੁੱਪ ਕਰਕੇ ਘਰਾਂ ਦੇ ਵਿੱਚ ਬੈਠੋ ਜੇਕਰ ਤੁਸੀਂ ਕੁਝ ਵੀ ਨਹੀਂ ਕਰਨਾ ਤਾਂ। ਅਗਲੀ ਗੱਲ ਇਹ ਜੀ ਕਿ ਲੰਘੇ ਕੱਲ ਪੌਂਗ ਡੈਮ ਦੇ ਵਿੱਚੋਂ ਹੋਰ ਵੱਖ-ਵੱਖ ਥਾਵਾਂ ਤੋਂ ਪਾਣੀ ਛੱਡਿਆ ਗਿਆ। ਸੁਖਨਾ ਝੀਲ ਦੇ 2 ਫਲੱਡ ਗੇਟ ਖੋਲ੍ਹੇ ਗਏ, ਜਿਹਦੇ ਕਰਕੇ ਨੇੜਲੇ ਪਿੰਡ ਕਿਸ਼ਨਗੜ੍ਹ ਦੇ ਵਿੱਚ ਪਾਣੀ ਭਰ ਗਿਆ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪਾਣੀ 3 ਤੋਂ 4 ਫੁੱਟ ਤੱਕ ਹੋ ਗਿਆ, ਕਾਰਾਂ ਵਿੱਚ ਡੁੱਬ ਗਈਆਂ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹ ਪਾਣੀ ਹੈ ਜਿਹੜਾ ਉਹ ਘਰਾਂ ਦੇ ਵਿੱਚ ਵੀ ਵੜ ਗਿਆ, ਪਰ ਜਦੋਂ ਪਾਣੀ ਝੀਲ ਦਾ ਥੋੜਾ ਜਿਹਾ ਥੱਲੇ ਹੋਇਆ ਤਾਂ ਫਲੱਡ ਗੇਟ ਬੰਦ ਕੀਤੇ ਗਏ ਆ। ਅਗਲੀ ਗੱਲ ਇਹ ਆ, ਸੁਖਨਾ ਝੀਲ ਦੇ ਵਿੱਚੋਂ ਛੱਡੇ ਗਏ ਪਾਣੀ ਕਰਕੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਡਰ ਇਸ ਗੱਲ ਦਾ ਵੀ ਕਿਤੇ ਇਹ ਨਾ ਹੋਵੇ ਕਿ ਪਿੰਡ ਡੁੱਬ ਜਾਣ, ਬੰਨ ਟੁੱਟ ਜਾਣ, ਬੁਰਾ ਹਾਲ ਹੋ ਜੇ ਤੇ ਬੌਂਕੇ ਦਿਹਾੜੇ ਹੋ ਜਾਣ। 4 ਦਿਨ ਦੇ ਲਈ ਪੰਜਾਬ ਨੂੰ ਅਲਰਟ ਦੇ ਉੱਤੇ ਰੱਖਿਆ ਗਿਆ, ਮੀਂਹ ਬਹੁਤ ਪੈਣ ਦੀ ਸੰਭਾਵਨਾ। ਜੇ ਮੀਂਹ ਬਹੁਤ ਪੈ ਗਿਆ, ਪੰਜਾਬ ਗਿਆ। ਦੁੱਖ ਦੀ ਗੱਲ ਹੋਊਗੀ, ਇਹ ਗੱਲ ਮੈਨੂੰ ਕਹਿਣੀ ਨਹੀਂ ਚਾਹੀਦੀ, ਪਰ ਜੋ ਦਿਸ ਰਿਹਾ ਉਹ ਤਾਂ ਆਪਾਂ ਨੂੰ ਮੰਨਣਾ ਪਊਗਾ ਨਾ। ਪੰਜਾਬ ਗਿਆ ਵਕਤੀ ਤੌਰ ਤੇ ਕਹਿਣਾ, ਉੱਦਾਂ ਪੰਜਾਬ 47 ਤੋਂ ਲੈ ਕੇ ਅੱਜ ਤੱਕ ਗਿਆ ਨਹੀਂਗਾ। ਪੰਜਾਬ ਉੱਜੜ ਉੱਜੜ ਕੇ ਵਸਦਾ ਤੇ ਵਸ ਵਸ ਕੇ ਕਈ ਵਾਰੀ ਉਜੜਿਆ। ਪੰਜਾਬ ਫੇਰ ਉੱਠੂਗਾ, ਮੈਨੂੰ ਇਸ ਗੱਲ ਦਾ ਯਕੀਨ ਆ। ਹਰ ਵਾਰੀ ਹੜ੍ਹਾਂ ਦੀ ਮਾਰ ਪੈਂਦੀ ਹੈ, ਪਰ ਐਤਕੀ ਕਿਉਂਕਿ ਪਾਣੀ ਆ ਜਿਹੜਾ ਉਹ 1988 ਤੋਂ ਨੂੰ ਕ੍ਰਾਸ ਕਰ ਗਿਆ। 1988 ਦੇ ਵਿੱਚ ਇਹੋ ਜਿਹੇ ਹੜ੍ਹ ਆਏ ਸੀ ਜਿਹੋ ਜਿਹੇ ਪੰਜਾਬ ਦੇ ਵਿੱਚ ਹੁਣ ਆਏ ਆ। ਮੈਂ ਕੱਲ ਇੱਕ ਰਿਪੋਰਟ ਪੜ੍ਹੀ, ਰਿਪੋਰਟ ਦੇ ਵਿੱਚ ਬੜੀਆਂ ਗੱਲਾਂ ਮਹੱਤਵਪੂਰਨ ਸੀ ਕਿ ਡਰੋਨ ਦੇ ਰਾਹੀਂ ਕਿਵੇਂ ਉਹ ਲੋਕ ਲੱਭੇ ਜਾ ਰਹੇ ਆ ਜਿਹੜੇ ਲੋਕ ਲਾਪਤਾ, ਉਹਨਾਂ ਦੀਆਂ ਲਾਸ਼ਾਂ ਕਿਤੋਂ ਮਿਲ ਜਾਣ, ਉਹ ਕਿਤੇ ਗਵਾਚੇ ਹੋਏ ਮਿਲ ਜਾਣ। ਪਾਣੀ ਦੇ ਵਿੱਚੋਂ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੋਸ਼ਿਸ਼ ਕਿਵੇਂ ਹੋ ਰਹੀ ਹੈ? ਡਰੋਨਾਂ ਦੇ ਰਾਹੀਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ, ਗੁਰੂ ਘਰਾਂ ਦੇ ਵਿੱਚੋਂ ਸਰੂਪ ਆ ਜਿਹੜੇ ਉਹ ਚੱਕ ਕੇ ਬੜੇ ਸਤਿਕਾਰ ਤੇ ਮਰਿਆਦਾ ਦੇ ਨਾਲ ਸੁਰੱਖਿਅਤ ਥਾਵਾਂ ਤੱਕ ਪਹੁੰਚਾਏ ਜਾਂਦੇ ਆ। ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਕੋਈ ਵੀ ਧਰਮ ਗ੍ਰੰਥ ਹੋਵੇ ਉਹਦਾ ਸਤਿਕਾਰ ਕਰਨਾ ਚਾਹੀਦਾ, ਕੋਈ ਵੀ ਧਰਮ ਗ੍ਰੰਥ ਹੋਵੇ ਉਹਨੂੰ ਸੁਰੱਖਿਅਤ ਥਾਂ ਦੇ ਉੱਤੇ ਹੀ ਨਹੀਂ ਪਹੁੰਚਾਉਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਕਿਉਂਕਿ ਸਾਡੇ ਰਹਿਬਰ ਆ, ਉਹ ਸਾਡੇ ਮਾਰਗਦਰਸ਼ਕ ਆ, ਉਹਨਾਂ ਨੂੰ ਪੜ੍ਹਨਾ ਵੀ ਚਾਹੀਦਾ, ਮੈਨੂੰ ਵੀ, ਸਭ ਨੂੰ ਪੜ੍ਹਨਾ ਚਾਹੀਦਾ, ਪੜ੍ਹ ਕੇ ਸਮਝਣਾ ਵੀ ਚਾਹੀਦਾ ਤੇ ਸਮਝ ਕੇ ਅਮਲ ਵੀ ਕਰਨਾ ਚਾਹੀਦਾ। ਪਰ ਖੈਰ, ਇਹ ਲੰਮੀਆਂ ਪ੍ਰਕਿਰਿਆਵਾਂ ਜਿਹੜੀਆਂ ਕਿ ਸਭ ਨੂੰ ਅਪਣਾਉਣੀਆਂ ਚਾਹੀਦੀਆਂ। ਇੱਦਾਂ ਵੈਸੇ ਸੁਰੱਖਿਅਤ ਥਾਵਾਂ ਤੱਕ ਬੜੀ ਮਰਿਆਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਹੁੰਚਾਏ ਜਾ ਰਹੇ ਆ, ਬਹੁਤ ਸੋਹਣੀ ਗੱਲ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਛੱਤਾਂ ਦੇ ਉੱਤੇ ਇਸ ਵੇਲੇ ਤੱਕ 30,000 ਦੇ ਕਰੀਬ ਲੋਕ ਬੈਠੇ ਆ, ਜਿਨ੍ਹਾਂ ਨੇ ਟੈਂਟ ਲਾ ਲਏ ਆ। ਉਹ ਟੈਂਟ ਲਾ ਕੇ ਬੈਠੇ ਆ। ਕੁਝ ਕੁ ਲੋਕ ਟਰਾਲੀਆਂ ਲੈ ਕੇ ਤੇ ਸੜਕਾਂ ਦੇ ਉੱਤੇ ਆ ਗਏ ਆ। ਉਹਨਾਂ ਦੀਆਂ ਟਰਾਲੀਆਂ ਉਹਨਾਂ ਦਾ ਘਰ ਬਣ ਗਿਆ ਤੇ ਉਹਨਾਂ ਨੇ ਆਪਣੀਆਂ ਟਰਾਲੀਆਂ ਦੇ ਨਾਲ ਆਪਣੇ ਪਸ਼ੂ ਬੰਨੇ, ਆਪਣੇ ਡੰਗਰ ਬੰਨੇ ਆ। ਉਹ ਚਾਹੁੰਦੇ ਜੀ ਕਿ ਸਾਡੀ ਜ਼ਿੰਦਗੀ ਤਾਬੇ ਆਵੇ। ਉਹਨਾਂ ਦੀ ਇੱਕੋ ਹੀ ਬਸ ਨਿਗਾਹ ਟਿਕੀ ਇੱਕ ਥਾਂ ਤੇ, ਪਾਣੀ ਸੁੱਕੇ ਅਸੀਂ ਘਰਾਂ ਨੂੰ ਟਰੈਕਟਰ ਲੈ ਕੇ ਤੁਰ ਪਈਏ, ਪਾਣੀ ਸੁੱਕੇ ਘਰਾਂ ਨੂੰ ਟਰੈਕਟਰ ਲੈ ਕੇ ਤੁਰ ਪਈਏ, ਖੇਤਾਂ 'ਚੋਂ ਪਾਣੀ ਸੁੱਕੇ ਅਸੀਂ ਰੇਤ ਚੁੱਕਣੀ ਸ਼ੁਰੂ ਕਰ ਦਈਏ। ਉਹਨਾਂ ਦੀ ਇੱਛਾ ਇਹ ਆ, ਉਹ ਸਿਰਫ ਇਹ ਇੱਛਾ ਪਾਲਦੇ, ਹੋਰ ਕੁਝ ਵੀ ਨਹੀਂ। ਲੋਕ ਇਹ ਗੱਲ ਕਹਿੰਦੇ ਆ ਵੀ ਹੈਲੀਕਾਪਟਰ ਆਏ ਆ, ਪਰ ਹੈਲੀਕਾਪਟਰ ਸਾਨੂੰ ਕੁਝ ਬਾਹਲਾ ਦੇ ਨਹੀਂ ਰਹੇ। ਹਾਂ, ਇਹ ਗੱਲ ਜ਼ਰੂਰ ਆ ਵੀ ਹੈਲੀਕਾਪਟਰ ਰੈਸਕਿਊ ਵਾਸਤੇ ਲਾਏ ਗਏ ਆ। ਇੱਕ ਜਿਹੜਾ ਐਮਫੀਬੀਅਨ ਵਾਹਨ ਆ, ਉਹਨਾਂ ਨੇ ਐਤਕੀ ਕਾਫੀ ਲੋਕਾਂ ਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਇਆ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਅੱਜ ਫਿਰ ਬੇਨਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਬਚਾਓ, ਭਗਵਤ ਗੀਤਾ ਵੀ ਬਚਾਓ, ਕੁਰਾਨ ਸ਼ਰੀਫ ਵੀ ਬਚਾਓ, ਬਾਕੀ ਧਰਮ ਗ੍ਰੰਥ ਵੀ ਬਚਾਓ, ਬਾਈਬਲ ਵੀ ਬਚਾਓ, ਸਭ ਨੂੰ ਬਚਾਓ ਤੇ ਆਪਾਂ ਉਹਨਾਂ ਦੇ ਵਿੱਚ ਜੋ ਕੁਝ ਲਿਖਿਆ ਇਹਦੇ ਉੱਤੇ ਅਮਲ ਵੀ ਕਰਨਾ। ਉਸ ਤੋਂ ਅਗਲੀ ਗੱਲ ਇਹ ਹੈ ਜੀ ਕਿ ਇਸ ਵੇਲੇ ਲੋਕ ਮਦਦ ਕਰ ਰਹੇ ਆ, ਪਸ਼ੂਆਂ ਦੇ ਲਈ ਚਾਰਾ ਖੂਬ ਮਿਲ ਰਿਹਾ। ਇਸ ਵੇਲੇ ਲੋਕ ਰੋਟੀ ਪਾਣੀ ਦਾ ਪ੍ਰਬੰਧ ਪੂਰਾ ਕਰ ਰਹੇ ਆ। ਨੇਤਾ ਲੋਕ ਆਪਣਾ ਫਰਜ਼ ਨਿਭਾ ਰਹੇ, ਜਿਹੜੇ ਫਰਜ਼ ਨਿਭਾ ਰਹੇ ਸ਼ੁਕਰੀਆ। ਪਰ ਵੀਰੋ, ਹਾਲੇ ਸੰਕਟ ਸ਼ੁਰੂ ਹੋਣਾ, ਸੰਕਟ ਮੁੱਕਿਆ ਨਹੀਂ ਆ। ਸੰਕਟ ਅਸਲ ਦੇ ਵਿੱਚ ਉਸ ਦਿਨ ਸ਼ੁਰੂ ਹੋਣਾ ਜਿਸ ਦਿਨ ਇਹ ਪਾਣੀ ਸੁੱਕ ਗਿਆ। ਜਿਸ ਦਿਨ ਪਾਣੀ ਸੁੱਕ ਗਿਆ, ਉਸ ਦਿਨ ਤੁਹਾਡੀਆਂ ਲੋੜਾਂ ਆਮ ਨਾਲੋਂ ਵੱਧ ਪੈਣੀਆਂ। ਜਦੋਂ ਪਾਣੀ ਸੁੱਕ ਗਿਆ, ਫਿਰ ਖੇਤਾਂ ਦੇ ਵਿੱਚੋਂ ਰੇਤ ਚੱਕਣੀ ਆ, ਜਿਹੜੀ ਕਿ 2-2 3-3 4-4 ਫੁੱਟ ਚੜੀ ਹੋਊਗੀ ਰੇਤ। ਇਹ ਰੇਤ ਚੁੱਕ ਕੇ ਖੇਤਾਂ ਨੂੰ ਫਿਰ ਵਾਹੀਯੋਗ ਬਣਾਉਣਾ, ਉਪਜਾਊ ਫਿਰ ਬਣਾਉਣਾ, ਤੁਹਾਡੀ ਮਦਦ ਦੀ ਲੋੜ ਉਦੋਂ ਪੈਣੀ ਆ। ਵੀਰੋ, ਜਿਨ੍ਹਾਂ ਦੇ ਘਰ ਡਿੱਗ ਪਏ, ਤੁਹਾਡੀ ਮਦਦ ਦੀ ਲੋੜ ਉਦੋਂ ਪੈਣੀ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨੀਆਂ ਦੇ ਵਿੱਚ ਪਾਣੀ ਖੜਾ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ ਕੰਧਾਂ, ਕਿਹੜੇ ਵੇਲੇ ਡਿੱਗ ਪੈਣ ਲੈਂਟਰ, ਕਦੋਂ ਡਿੱਗ ਪੈਣ, ਉਦੋਂ ਤੁਹਾਡੀ ਲੋੜ ਪੈਣੀ ਆ। ਜਿਹੜੇ ਲੋਕ ਮਰ ਗਏ, ਉਹਨਾਂ ਦੇ ਕਰਜ਼ੇ ਲਾਹੁਣ ਲਈ ਤੁਹਾਡੀ ਲੋੜ ਪੈਣੀ ਆ। ਜਿਹੜੇ ਲੋਕ ਇਸ ਵੇਲੇ ਬਿਲਕੁਲ ਕੱਖੋਂ ਹੌਲੇ ਹੋ ਗਏ, ਉਹਨਾਂ ਦੀ ਬਾਂਹ ਫੜਨ ਵਾਸਤੇ ਤੁਹਾਡੀ ਲੋੜ ਪੈਣੀ ਆ। ਜਿਹੜੇ ਲੋਕ ਭਵਿੱਖ ਦੇ ਵਿੱਚ ਬਿਮਾਰੀਗ੍ਰਸਤ ਹੋਣੇ ਆ, ਹਾਲਾਂਕਿ ਹੋਣ ਨਾ, ਜੇ ਬਿਮਾਰੀ ਫੈਲ ਗਈ ਤਾਂ ਉਦੋਂ ਤੁਹਾਡੀ ਲੋੜ ਪੈਣੀ ਆ। ਹੋਰ ਬੜੇ ਕੰਮ ਆ ਜਿਹੜੇ ਇਸ ਵੇਲੇ ਮੇਰੇ ਚੇਤੇ ਦੇ ਵਿੱਚ ਨਹੀਂ, ਪਰ ਤੁਹਾਡੀ ਲੋੜ ਪਹਿਲਾਂ ਵੀ ਬੜੀ ਪਈ ਆ, ਫਿਰ ਲੋੜ ਬੜੀ ਪੈਣੀ ਆ। ਸਰਕਾਰ ਨੇ ਆਪਣੇ ਵੱਲੋਂ ਮੁਆਵਜ਼ੇ ਦੇ ਤੌਰ ਤੇ ਕੀ ਦੇਣਾ ਮੈਨੂੰ ਪਤਾ ਨਹੀਂ, ਤੇ ਕਦੋਂ ਕੁ ਦੇਣਾ ਮੈਨੂੰ ਇਹ ਵੀ ਨਹੀਂ ਪਤਾ, ਪਰ ਮੇਰੀ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਪੈਸੇ ਦੇਵੇ।
ਪਰ NRI ਭੈਣਾਂ ਵੀਰਾਂ ਨੂੰ ਇੱਕ ਹੱਥ ਜੋੜ ਕੇ ਗੁਜ਼ਾਰਿਸ਼ ਆ, ਤੁਸੀਂ ਬਹੁਤ ਮਦਦ ਕੀਤੀ, ਬੜੀ ਮਦਦ ਕਰਨੀ ਆ, ਪਰ ਮੈਨੂੰ ਕਈ ਥਾਵਾਂ ਤੋਂ ਕੱਲ੍ਹ ਫੋਨ ਆਏ, ਕਹਿੰਦੇ ਜੀ ਸਾਡੇ ਇੱਥੇ ਫਲਾਣੇ ਸ਼ਹਿਰ ਦੇ ਵਿੱਚ, ਅਮਰੀਕਾ ਦੇ ਫਲਾਣੇ ਸ਼ਹਿਰ 'ਚ, ਫਲਾਣੇ ਦੇਸ਼ ਦੇ ਫਲਾਣੇ ਸ਼ਹਿਰ ਦੇ ਵਿੱਚ ਇੱਥੇ ਜੀ ਕਬੱਡੀ ਕੱਪ ਹੋ ਰਿਹਾ, ਇੱਥੇ ਜੀ ਇੱਕ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ। ਮੇਰੀ ਬੇਨਤੀ ਹੈ ਜੀ ਕਿ ਇਸ ਵੇਲੇ ਤੁਹਾਡੇ ਇੱਕ ਇੱਕ ਡਾਲਰ ਦੀ ਲੋੜ ਇਹਨਾਂ 8 ਜ਼ਿਲ੍ਹਿਆਂ ਦੇ ਵਿੱਚ ਮਰ ਰਹੇ ਲੋਕਾਂ ਨੂੰ ਆ। ਇਹ ਭੰਗੜੇ, ਇਹ ਗਿੱਧੇ, ਇਹ ਕਬੱਡੀਆਂ, ਇਹ ਰੇਡਾਂ, ਇਹ ਜੱਫੇ, ਇਹ ਕਲਾਬਾਜ਼ੀਆਂ ਉਦੋਂ ਸੋਹੰਦੀਆਂ ਜਦੋਂ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਹੋਵੇ। ਮੇਰਾ ਇੱਕ ਦੋਸਤ ਆ, ਉਹ ਮੈਨੂੰ ਕਹਿੰਦਾ ਜੀ ਕਿ ਸਾਡੇ ਕੋਲੋਂ $2000 ਦੀ ਮੰਗ ਕੀਤੀ ਆ ਪ੍ਰਬੰਧਕਾਂ ਨੇ, ਕਹਿੰਦੇ ਜੀ ਅਸੀਂ ਕਬੱਡੀ ਕੱਪ ਕਰਾਉਣਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ ਤੁਸੀਂ ਆਪਦੇ ਦੋਸਤ ਦੇ ਰਾਹੀਂ, ਕਿਸੇ ਵੀ ਦੋਸਤ ਦੇ ਰਾਹੀਂ ਇੱਥੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਭੇਜੋ, ਉਹ ਕੋਈ ਨਹੀਂ ਗੁੱਸੇ ਹੁੰਦੇ ਹੋ ਜਾਣ। ਜਦੋਂ ਉਹਨਾਂ ਨੂੰ ਪੰਜਾਬ ਨਹੀਂ ਦਿਸਦਾ, ਤੁਸੀਂ ਉਹਨਾਂ ਵੱਲ ਕਿਉਂ ਵੇਹਨੇ ਆ? ਤੁਸੀਂ ਹਰ ਸਾਲ ਕਬੱਡੀ ਮੁਕਾਬਲੇ ਕਰਵਾਏ, ਹਰ ਸਾਲ ਸੱਭਿਆਚਾਰਕ ਮੁਕਾਬਲੇ ਕਰਵਾਏ, ਐਤਕੀ ਤੁਸੀਂ ਰੁਕ ਜਾਓ, ਐਤਕੀ ਬ੍ਰੇਕ ਪਾ ਲਓ, ਸਾਰੇ ਪੈਸੇ ਇੱਥੇ ਲਾਓ, ਭਾਵੇਂ ਆਪ ਆ ਕੇ ਆਪਦੇ ਹੱਥੀਂ ਲਾ ਲਓ, ਭਾਵੇਂ ਆਪਦੇ ਕਿਸੇ ਭਰੋਸੇਯੋਗ ਸਾਥੀ ਦੇ ਰਾਹੀਂ ਲਾ ਲਓ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਇਹ ਵੀ ਦੇਖਿਆ ਵੀ ਕਈ ਥਾਵਾਂ ਦੇ ਉੱਤੇ ਮੇਲੇ ਤੇ ਕਈ ਥਾਵਾਂ ਤੇ ਕੁਝ ਹੋਰ ਪ੍ਰੋਗਰਾਮ ਹੁੰਦੇ ਆ, ਜਿੱਥੇ ਪਾਰਕਿੰਗ ਹੁੰਦੀ ਆ ਉੱਥੇ ਗੱਡੀ ਦੀਆਂ ਡਿੱਗੀਆਂ ਖੁੱਲ੍ਹੀਆਂ ਹੁੰਦੀਆਂ ਤੇ ਬੱਕਰੇ ਬੁਲਾਉਣ ਵਾਲਾ ਕੰਮ ਚੱਲਦਾ। ਜਦੋਂ ਆਪਦੇ ਭੈਣਾਂ ਵੀਰ ਮਰਦੇ ਹੋਣ ਉਦੋਂ ਫਿਰ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪਰ ਮੈਨੂੰ ਬੱਬੂ ਮਾਨ ਦੀ ਇੱਕ ਗੱਲ ਬੜੀ ਚੰਗੀ ਲੱਗੀ ਆ। ਉਹਦੀ ਟੀਮ ਨੇ ਗੱਲ ਕਹੀ ਆ ਕਿ ਵਿਨੀਪੈਗ ਦੇ ਵਿੱਚ ਜਿਹੜਾ ਸਾਡਾ ਸ਼ੋਅ ਹੋਣ ਜਾ ਰਿਹਾ, ਉਹਦੇ ਵਿੱਚ ਜਿੰਨੀ ਵੀ ਕਮਾਈ ਹੋਊਗੀ ਉਹ ਅਸੀਂ ਹੜ੍ਹ ਪੀੜਤਾਂ ਦੇ ਲੇਖੇ ਲਾਵਾਂਗੇ। ਤੁਹਾਡਾ ਧੰਨਵਾਦ ਆ, ਤੁਹਾਨੂੰ ਕਮਾਈ ਵੀ ਵੱਧ ਤੋਂ ਵੱਧ ਹੋਵੇ, ਤੁਸੀਂ ਲੇਖੇ ਵੀ ਵੱਧ ਤੋਂ ਵੱਧ ਲਾਓ, ਇਹਦੇ ਲਈ ਅਸੀਂ ਤੁਹਾਡਾ ਸ਼ੁਕਰੀਆ ਕਰਦੇ ਆ। ਪਰ ਪੰਜਾਬ ਦੇ ਬਾਕੀ ਲੋਕਾਂ ਨੂੰ, ਬਾਕੀ ਗਾਇਕਾਂ ਨੂੰ, ਬਾਕੀ ਰਾਜਨੀਤਿਕ ਲੋਕਾਂ ਨੂੰ, ਬਾਕੀ ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ ਬੇਨਤੀ ਹੈ ਕਿ ਭਾਈ ਥੋੜ੍ਹਾ ਜਿਹਾ ਹੱਥ ਖੁੱਲ੍ਹਾ ਰੱਖਿਓ ਹੁਣ। ਫਿਰ ਮੈਂ ਇਹ ਗੱਲ ਕਹਿਣਾ, ਇਸ ਵੇਲੇ ਭੰਗੜੇ ਸੋਹੰਦੇ ਨਹੀਂ, ਇਸ ਵੇਲੇ ਹੋਰ ਕੋਈ ਮਨੋਰੰਜਨ ਸੋਹੰਦਾ ਨਹੀਂ, ਇਸ ਵੇਲੇ ਸਿਰਫ ਤੇ ਸਿਰਫ ਇਹ ਆ ਕਿ ਸਾਡੇ ਆਪਣੇ ਬਚ ਜਾਣ। ਤੇ ਇੱਕ ਲੰਘੇ ਕੱਲ੍ਹ ਸਿਹਤ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਵੀ ਜਦੋਂ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਰਹਿੰਦੇ ਆ, ਭਾਵੇਂ ਗੁਰੂ ਘਰ ਦੇ ਵਿੱਚ ਆ, ਭਾਵੇਂ ਜਿਹੜੇ ਸਰਕਾਰ ਨੇ ਕੈਂਪ ਬਣਾਏ ਆ ਉੱਥੇ, ਭਾਵੇਂ ਕਿਤੇ ਵੀ ਹੋਰ, ਜਦੋਂ ਤੁਸੀਂ ਸਮੂਹਕ ਤੌਰ ਤੇ ਰਹਿੰਦੇ ਆ, ਇੱਕ ਦੂਜੇ ਦਾ ਤੌਲੀਆ ਬਿਲਕੁਲ ਨਹੀਂ ਵਰਤਣਾ, ਇੱਕ ਦੂਜੇ ਦੇ ਕੱਪੜੇ ਬਿਲਕੁਲ ਨਹੀਂ ਪਾਉਣੇ, ਇੱਕ ਦੂਜੇ ਦੇ ਬੂਟ ਨਹੀਂ ਬਿਲਕੁਲ ਪਾਉਣੇ। ਜੇ ਤੁਹਾਡੇ ਪੈਰ ਦੇ ਉੱਤੇ ਛਾਲੇ ਜਾਂ ਕੋਈ ਵੀ ਜ਼ਖਮ ਹੁੰਦਾ ਤੇ ਭਾਈ ਜੇਕਰ ਕੋਈ ਇਨਫੈਕਸ਼ਨ ਮਹਿਸੂਸ ਹੁੰਦੀ ਹੈ, ਡਾਕਟਰ ਦੇ ਨਾਲ ਸੰਪਰਕ ਤੁਰੰਤ ਕਰਨਾ, ਪਾਣੀ ਉਬਾਲ ਕੇ ਪੀਣਾ। ਇਹ ਉਹ ਗੱਲਾਂ ਜਿਹੜੀਆਂ ਕਿ ਇਸ ਵੇਲੇ ਦੱਸੀਆਂ ਗਈਆਂ ਤੇ ਮੇਰੀ ਬੇਨਤੀ ਹੈ ਕਿ ਅਮਲ ਕਰਿਓ ਇਹਦੇ ਉੱਤੇ। ਜੇ ਤੁਹਾਨੂੰ ਸਿਹਤ ਦੀ ਕੋਈ ਵੀ ਸਮੱਸਿਆ, ਇਹਦੇ ਵਿੱਚ ਕੋਈ ਅਣਗਹਿਲੀ ਨਾ ਵਰਤਿਓ। ਇਸ ਵੇਲੇ ਸੱਪ ਦੇ ਵੱਲੋਂ ਡੰਗਣ ਦੀਆਂ ਬਹੁਤ ਸਾਰੀਆਂ ਖਬਰਾਂ, ਜਦੋਂ ਖੁੱਡਾਂ ਦੇ ਵਿੱਚ ਪਾਣੀ ਭਰ ਗਿਆ ਉਹ ਕਿਤੇ ਨਾ ਕਿਤੇ ਤਾਂ ਜਾਣਗੇ, ਉਹ ਪਤਾ ਨਹੀਂ ਕਿਹਦੇ ਡੰਗ ਮਾਰ ਦੇਣ। ਇਸ ਕਰਕੇ ਬੂਟ ਪਾਏ ਤੋਂ ਬਿਨਾਂ, ਲੰਮੇ ਬੂਟ ਪਾਏ ਤੋਂ ਬਿਨਾਂ ਜਿਹੜੇ ਗੋਡਿਆਂ ਤੱਕ ਹੁੰਦੇ ਆ, ਉਹ ਪਾਏ ਤੋਂ ਬਿਨਾਂ ਤੁਸੀਂ ਪਾਣੀ ਦੇ ਵਿੱਚ ਨਾ ਵੜੋ। ਜਿੰਨਾ ਬਚਾਅ ਰੱਖ ਸਕਦੇ ਹੋ ਉਹ ਬਚਾਅ ਕਰੋ, ਆਪਦਾ ਵੀ ਬਚਾਅ ਕਰੋ ਤੇ ਆਪਦੇ ਭੈਣਾਂ ਤੇ ਵੀਰਾਂ ਨੂੰ ਵੀ ਬਚਾਓ।
ਮੈਂ ਫਿਰ ਬੇਨਤੀ ਕਰਦਾ, ਪੰਜਾਬ ਉੱਜੜ ਉੱਜੜ ਕੇ ਵਸਿਆ ਤੇ ਵਸ ਵਸ ਕੇ ਬਹੁਤ ਵਾਰ ਉਜੜਿਆ। ਪੰਜਾਬ ਨੂੰ ਡੋਬਣ ਦੀਆਂ, ਮਾਰਨ ਦੀਆਂ ਕੋਸ਼ਿਸ਼ਾਂ ਕੁਦਰਤ ਦੇ ਵੱਲੋਂ ਵੀ ਬਹੁਤ ਹੋਈਆਂ ਤੇ ਕਈ ਹੋਰਨਾਂ ਦੇ ਵੱਲੋਂ ਵੀ। ਪੰਜਾਬ ਨੂੰ 1947 ਦੇ ਵਿੱਚ ਵੀ ਮਾਰ ਪਈ ਹੈ, 84 ਦੇ ਵਿੱਚ ਵੀ ਪਈ ਹੈ। ਪੰਜਾਬ ਨੂੰ ਹਰ ਵਾਰ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾ ਤਣੀ ਦਾ ਮਾਹੌਲ ਪੈਦਾ ਹੁੰਦਾ, ਉਦੋਂ ਫੇਰ ਮਾਰ ਪੈਂਦੀ ਆ। ਸਰਹੱਦੀ ਖੇਤਰ ਦੇ ਲੋਕ ਉਦੋਂ ਫੇਰ ਉਜੜਦੇ ਆ। ਕੰਡਿਆਲੀ ਤਾਰ ਤੋਂ ਪਰਲੇ ਪਾਰ ਦੇ ਲੋਕ ਫੇਰ ਉਜੜਦੇ ਖੇਤੀ ਕਰਨ ਵਾਲੇ। ਜਦੋਂ ਹੜ੍ਹ ਆਉਂਦਾ, ਲੋਕਾਂ ਨੂੰ ਫੇਰ ਮਾਰ ਪੈਂਦੀ ਆ, ਪਰ ਇਹ ਪੰਜਾਬੀ ਫੇਰ ਉੱਠਦੇ ਆ, ਇਹ ਪੰਜਾਬੀ ਫੇਰ ਖੇਤ ਵਾਹੁੰਦੇ ਆ, ਇਹ ਪੰਜਾਬੀ ਫੇਰ ਮਿਹਨਤ ਕਰਦੇ ਆ। ਇਹਨਾਂ ਖੇਤਾਂ ਦੇ ਵਿੱਚ ਇੱਕ ਵਾਰੀ ਫੇਰ ਫਸਲਾਂ ਜਿਹੜੀਆਂ ਉਹ ਕਲੋਲਾਂ ਕਰਦੀਆਂ। ਇਹ ਪੰਜਾਬੀ ਫੇਰ ਉੱਠਣਗੇ। ਇਹ ਪੰਜਾਬੀ ਮਰਦੇ ਨਹੀਂ, ਐਵੇਂ ਖਤਮ ਨਹੀਂ ਹੁੰਦੇ। ਪਰ ਇਸ ਵੇਲੇ ਦੇ ਵਿੱਚ, ਇਸ ਦੌਰ ਦੇ ਵਿੱਚ ਕਿਹਨੇ ਕਿਹਨੇ ਆਪਣਿਆਂ ਦਾ ਫਰਜ਼ ਨਿਭਾਇਆ ਤੇ ਕਿਹਨੇ ਕਿਹਨੇ ਪਖੰਡਬਾਜ਼ੀ ਕੀਤੀ ਆ, ਇਹ ਗੱਲ ਕਿਸੇ ਨੂੰ ਭੁੱਲਣੀ ਵੀ ਨਹੀਂ ਚਾਹੀਦੀ। ਕੋਈ ਵੀ ਜਿਹੜਾ ਡਰਾਮੇਬਾਜ਼ੀ ਕਰਦਾ, ਚੇਤੇ ਦੇ ਵਿੱਚ ਸਾਂਭ ਕੇ ਰੱਖਿਓ ਵੀ ਭਾਈ ਕੌਣ ਸਾਡੇ ਹੱਕ ਦੇ ਵਿੱਚ ਤੇ ਕੌਣ ਸਾਡੇ ਖਿਲਾਫ ਆ। ਤੁਹਾਡੇ ਭਰਾ, ਤੁਹਾਡੀਆਂ ਭੈਣਾਂ, ਤੁਹਾਡੇ ਬੱਚੇ ਇਸ ਵੇਲੇ ਮਰ ਰਹੇ ਆ। ਤੁਸੀਂ ਇਸ ਗੱਲ ਦੀ ਪੀੜ ਨੂੰ ਮਹਿਸੂਸ ਵੀ ਕਰਦੇ ਆ। ਜਿਹੜੇ ਨਹੀਂ ਕਰਦੇ ਉਹ ਕਰਨ ਲੱਗ ਜਾਣਗੇ ਸ਼ਾਇਦ। ਜਦੋਂ ਜਿਹਦੇ ਤਨ ਦੇ ਉੱਤੇ ਲੱਗਦੀ ਆ, ਕਈ ਵਾਰੀ ਉਹਨੂੰ ਹੀ ਪਤਾ ਹੁੰਦਾ, ਦੂਜੇ ਦੀ ਗੱਲ ਨੂੰ ਕੋਈ ਨਹੀਂ ਮਹਿਸੂਸ ਕਰਦਾ। ਪਰ ਜਦੋਂ ਡਰੋਨ ਦੇ ਨਾਲ ਬੰਦੇ ਲੱਭੇ ਜਾ ਰਹੇ ਹੋਣ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਉਣ ਦੀ ਚੁਣੌਤੀ ਵੀ ਹੋਵੇ ਤੇ ਸ਼ਰਧਾ ਵੀ ਹੋਵੇ, ਜਦੋਂ ਬੱਚੇ ਮੁੱਕ ਰਹੇ ਹੋਣ, ਹੱਥਾਂ ਦੇ ਵਿੱਚੋਂ ਛੁੱਟ ਰਹੇ ਹੋਣ, ਜਦੋਂ ਪਤਾ ਨਹੀਂ ਸਾਹਾਂ ਦੀ ਡੋਰ ਕਦੋਂ ਟੁੱਟ ਜਾਣੀ ਆ, ਜਦੋਂ ਪਤਾ ਕੋਈ ਨਹੀਂ ਤੁਹਾਡਾ ਲਵੇਰਾ ਕਦੋਂ ਮਰ ਜਾਣਾ, ਜਦੋਂ ਪਤਾ ਕੋਈ ਨਹੀਂ ਜਿਹੜੀ ਛੱਤ ਦੇ ਉੱਤੇ ਬੈਠੇ ਆ ਉਹ ਕਿਹੜੇ ਵੇਲੇ ਡਿੱਗ ਪੈਣੀ ਆ, ਜਦੋਂ ਪਤਾ ਕੋਈ ਨਹੀਂ ਅਗਲੇ ਗੇੜੇ ਦੇ ਵਿੱਚ ਕਿਸ਼ਤੀ ਦੇ ਵਿੱਚ ਆਉਣ ਵਾਲਾ ਸਮਾਨ ਤੁਹਾਡੇ ਤੱਕ ਪਹੁੰਚਣਾ ਕਿ ਨਹੀਂ, ਉਦੋਂ ਫਿਰ ਤੁਸੀਂ ਰੱਬ ਨੂੰ ਤਾਂ ਚੇਤੇ ਕਰਦੇ ਹੀ ਆ, ਪਰ ਰੱਬ ਨੂੰ ਇੱਕ ਉਲਾਂਭਾ ਵੀ ਦਿੰਦੇ ਆ। ਜਿਵੇਂ ਕਿ ਸਾਬਰ ਅਲੀ ਸਾਬਰ ਸਾਹਿਬ ਨੇ ਲਿਖਿਆ ਸੀ ਕਿ ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ, ਇਹ ਵੀ ਦੱਸ ਕਿ ਹਰ ਮਾੜੇ ਤੇ ਤਗੜੇ ਪਿੱਛੇ ਤੂੰ ਏ, ਲੱਗਦੇ ਪਏ ਨੇ ਜਿਹੜੇ ਸਾਰੇ ਰਗੜੇ ਪਿੱਛੇ ਤੂੰ ਏ, ਮੰਦਰ ਮਸਜਿਦ ਤੇ ਗਿਰਜੇ ਦੇ ਝਗੜੇ ਪਿੱਛੇ ਤੂੰ ਏ, ਇੰਨੇ ਖੂਨ ਖਰਾਬੇ ਪਿੱਛੋਂ ਦੱਸ ਤੈਨੂੰ ਕੀ ਮਿਲਦਾ, ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਮਨ ਦੇ ਵਿੱਚ ਇੱਕ ਉਲਾਂਭਾ ਵੀ ਆ ਵੀ ਪੰਜਾਬੀਆਂ ਦੇ ਉੱਤੇ ਵਾਰ-ਵਾਰ ਮਾਰ ਪੈਂਦੀ ਆ, ਤੇ ਮਨ ਨੂੰ ਤਸੱਲੀ ਵੀ ਆ ਕਿ ਪੰਜਾਬੀ ਉੱਠਦੇ ਆ, ਪੰਜਾਬੀ ਜਾਗਦੇ ਆ। ਪੰਜਾਬੀ ਭੁਲੱਕੜ ਜ਼ਰੂਰ ਆ, ਪਰ ਪੰਜਾਬੀ ਜਦੋਂ ਉੱਠਦੇ ਆ ਤੇ ਫਿਰ ਪੰਜਾਬੀ ਕਹਿੰਦੇ ਕੋਈ ਗੱਲ ਨਹੀਂ, ਅੱਜ ਵੀ ਤਾਂ ਸ਼ੂਕਦੇ ਪਾਣੀ ਨੂੰ ਚੀਰ ਕੇ ਪਾਣੀ ਦੀਆਂ ਬੋਤਲਾਂ ਪਹੁੰਚਾਉਣ ਲਈ ਛੱਤਾਂ ਵੱਲ ਵਧ ਰਹੇ ਪੰਜਾਬੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪੰਜਾਬੀ ਜ਼ਿੰਦਾਬਾਦ ਰਹਿਣ, ਕੇਂਦਰ ਦੀ ਸਰਕਾਰ ਵੱਧ ਤੋਂ ਵੱਧ ਮਦਦ ਕਰੇ, ਰਾਜਨੀਤਿਕ ਲੋਕ ਪਖੰਡਬਾਜ਼ੀ ਨਾ ਕਰਨ। ਪਰ ਹਾਂ, ਮੇਰੇ ਚੇਤੇ ਚੋਂ ਗੱਲ ਨਾ ਵਿਸਰ ਜੇ ਕਿ ਜੋ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ, ਉਸ ਤੋਂ ਭਿਆਨਕ ਹਾਲ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ 'ਚ ਵੀ ਹੋ ਰਿਹਾ। ਇਸ ਵੇਲੇ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ 350 ਲੋਕ ਮਰ ਚੁੱਕੇ ਆ। ਲੈਂਡ ਸਲਾਈਡਿੰਗ ਦੇ ਕਰਕੇ, ਪਹਾੜ ਭੁਰਨ ਦੇ ਕਰਕੇ, ਖੱਡਾਂ ਟੁੱਟਣ ਦੇ ਕਰਕੇ, ਭੁਰਨ ਦੇ ਕਰਕੇ, ਸੜਕਾਂ ਤਬਾਹ ਹੋਣ ਦੇ ਕਰਕੇ, ਘਰ ਵਹਿਣ ਦੇ ਕਰਕੇ, ਹੋਟਲ ਟੁੱਟਣ ਦੇ ਕਰਕੇ 350 ਦੇ ਕਰੀਬ ਲੋਕ ਮਰ ਚੁੱਕੇ ਆ ਤੇ ਕਈ ਹਜ਼ਾਰ ਕਰੋੜ ਦਾ ਨੁਕਸਾਨ ਹੋ ਚੁੱਕਿਆ। ਹਿਮਾਚਲ ਪ੍ਰਦੇਸ਼ ਵੀ ਛੇਤੀ ਕਿਤੇ ਤਾਬੇ ਨਹੀਂ ਆਉਣਾ।
ਉੱਤਰਾਖੰਡ ਦੇ ਵਿੱਚ ਵੀ ਇਹੋ ਜਿਹਾ ਹਾਲ ਹੀ ਆ, ਜੰਮੂ ਕਸ਼ਮੀਰ ਦੇ ਵਿੱਚ ਵੀ ਇਹੋ ਜਿਹਾ ਹਾਲ ਹੀ ਆ। ਕੁਦਰਤ ਦੀ ਕਰੋਪੀ ਆ। ਲੰਘੇ ਕੱਲ ਮਣੀ ਮਹੇਸ਼ ਦੀ ਯਾਤਰਾ ਜਿਹੜੀ ਉੱਥੇ ਗਏ ਸੀ ਜਿਹੜੇ ਲੋਕ, 11 ਲੋਕਾਂ ਦੀ ਮੌਤ ਲੈਂਡ ਸਲਾਈਡਿੰਗ ਕਰਕੇ ਹੋਈ ਆ, ਉਹਦੇ ਵਿੱਚ 3 ਪੰਜਾਬੀ ਵੀ ਆ। ਸੋ ਜ਼ਿੰਦਗੀ ਹੈ ਤਾਂ ਸਭ ਕੁਝ ਹੈ, ਆਪਣੀ ਜ਼ਿੰਦਗੀ ਨੂੰ ਵੀ ਬਚਾਉਣਾ ਤੇ ਬਾਕੀਆਂ ਦੀ ਜ਼ਿੰਦਗੀ ਨੂੰ ਵੀ ਬਚਾਉਣਾ ਤੇ ਤਮਾਸ਼ਾ ਨਹੀਂ ਕਰਨਾ। ਹਾਂ, ਪਰ ਮੈਨੂੰ ਤਮਾਸ਼ੇ ਤੋਂ ਗੱਲ ਚੇਤੇ ਆ ਗਈ। ਪੰਜਾਬ ਦੇ ਇੱਕ ਨੇਤਾ ਨੇ ਦੂਜੇ ਨੇਤਾ ਦੇ ਪੀਏ ਦੇ ਉੱਤੇ ਦੋਸ਼ ਲਾਇਆ, ਕਹਿੰਦੇ ਵੀ ਰਾਵੀ ਦਾ ਪਾਣੀ ਇਹਨਾਂ ਦੇ ਖੇਤ ਵੱਲ ਜਾਂਦਾ ਸੀ ਨਹਿਰ ਦੇ ਰਾਹੀਂ, ਪੀਏ ਸਾਹਿਬ ਨੇ ਜੇਸੀਬੀ ਲਾ ਕੇ ਪਰਲੇ ਪਾਰ ਨੂੰ ਨਹਿਰ ਤੋੜਤੀ ਤੇ 20 ਪਿੰਡਾਂ ਦੀ ਫਸਲ ਡੁੱਬ ਗਈ। ਇਹ ਸੱਚ ਹੈ ਝੂਠ ਹੈ ਇਹ ਲੋਕ ਜਾਣਦੇ ਆ, ਪਰ ਸਿਆਸਤ ਵੀ ਚੱਲ ਰਹੀ ਹੈ। ਇਉਂ ਲੱਗਦਾ ਵੀ ਜਿਵੇਂ ਬੰਨ ਖੁਰਚ ਖੁਰਚ ਕੇ ਇਹਨਾਂ ਨੇ ਤੋੜੇ ਹੋਣ। ਇਉਂ ਲੱਗਦਾ ਵੀ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸੀ ਉਹਨਾਂ ਤੋਂ ਮੁਨਕਰ ਲੋਕ ਆ ਜਿਹੜੇ, ਉਹ ਹੁਣ ਕਈ ਵਾਰੀ ਤਮਾਸ਼ਾ ਕਰਨ ਆਏ ਆ। ਤੇ ਕੇਜਰੀਵਾਲ ਸਾਹਿਬ ਲੱਭ ਨਹੀਂ ਰਹੇ। ਜਿਹੜੇ ਕੇਜਰੀਵਾਲ ਸਾਹਿਬ ਜੇਬ ਦੇ ਵਿੱਚ ਹੀ ਕੈਂਚੀ ਪਾ ਕੇ ਰੱਖਦੇ ਵੀ ਜਿੱਥੇ ਵੀ ਲਾਲ ਰੰਗ ਦਾ ਫੀਤਾ ਦਿਸਿਆ ਕਟਿਚ ਕਰਕੇ ਮੈਂ ਉਦਘਾਟਨ ਕਰ ਦੇਣਾ। ਅੱਜ ਕੱਲ੍ਹ ਕੇਜਰੀਵਾਲ ਸਾਹਿਬ ਲੱਭਦੇ ਨਹੀਂ ਤੇ ਲੋਕ ਦੂਰਬੀਨ ਚੱਕ ਚੱਕ ਕੇ ਲੱਭਣਗੇ ਜੇਕਰ 2-4 ਦਿਨ ਹੋਰ ਨਾ ਦਿਸੇ ਤਾਂ। ਬਹੁਤ ਮਿਹਰਬਾਨੀ।